ਹਾਂਜੀ ਸਰ ਜੀ, ਕੀ ਨਾਮ ਤੁਹਾਡਾ ਜੀ?
ਮੈਂ ਪ੍ਰਗਟ ਸਿੰਘ ਜਾਮਾਰਾਏ, ਸਕੱਤਰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪੰਜਾਬ।
ਕੱਲ੍ਹ ਵਾਲਾ ਧਰਨਾ ਸੀਗਾ ਕਿ ਸਰਕਾਰ ਦੇ ਜਿਹੜਾ ਕੈਂਸਲ ਕੀਤਾ ਗਿਆ ਤੇ ਅਗਲਾ ਜਿਹੜਾ ਪ੍ਰੋਗਰਾਮ ਕੀ ਹੈ?
ਇਹ ਵੇਖੋ ਜੀ, ਜਿਹੜੀ ਆ ਪੁਲਿਸ ਦਾ ਜਿਹੜਾ ਸਿਸਟਮ ਆ ਉਹ ਬੜਾ ਨਿੱਘਰ ਚੁੱਕਾ ਆ, ਜਿਹਦੇ ਖਿਲਾਫ ਪਾਰਟੀ ਵੱਲੋਂ ਇਹ ਕੱਲ੍ਹ ਨੂੰ 22 ਅਗਸਤ ਨੂੰ ਜਿਹੜਾ ਵਾ ਡੀਐਸਪੀ ਗੋਇੰਦਵਾਲ ਸਾਹਿਬ ਦੇ ਧਰਨਾ ਲਾਇਆ ਜਾਣਾ ਸੀ। ਹੁਣ ਜਿਹੜਾ ਧਰਨਾ ਆ ਉਹ ਅਸੀਂ ਕੱਲ੍ਹ ਨੂੰ ਨੈੱਟ ਤੇ ਜਿਹੜਾ ਆ ਰਿਹਾ ਵਾ, ਕੱਲ੍ਹ ਮੀਂਹ ਕਾਫੀ ਪੈਣ ਦੀ ਸੰਭਾਵਨਾ ਆ, ਜਿਹਨੂੰ ਧਿਆਨ 'ਚ ਰੱਖਦੇ ਆ ਅੱਜ ਪਾਰਟੀ ਦੀ ਇੱਥੇ ਤਹਿਸੀਲ ਕਮੇਟੀ ਦੀ ਮੀਟਿੰਗ ਵੀ ਹੋਈ ਆ, ਜਿਹਦੇ ਵਿੱਚ ਫੈਸਲਾ ਕੀਤਾ ਆ ਕਿ ਅਸੀਂ 2 ਸਤੰਬਰ ਨੂੰ ਜਿਹੜਾ ਵਾ ਇਹ ਧਰਨਾ ਡੀਐਸਪੀ ਦੇ ਦਫ਼ਤਰ ਲਾਵਾਂਗੇ, ਜਿਹਦੇ ਵਿੱਚ ਮੁੱਖ ਮੁੱਦੇ ਆ ਵੀ ਇਸ ਵੇਲੇ ਨਸ਼ੇ ਜਿਸ ਤਰੀਕੇ ਦੇ ਨਾਲ ਸ਼ਰੇਆਮ ਵਿਕ ਰਹੇ ਆ ਤੇ ਸਾਡੇ ਜਿਹੜੇ 18-18 ਸਾਲ ਦੇ, 22-22 ਸਾਲ ਦੇ ਨੌਜਵਾਨ ਉਹ ਟੀਕਾ ਲਾਏ ਹੀ ਲਾਸ਼ਾਂ ਉਹਨਾਂ ਦੀਆਂ ਮਿਲਦੀਆਂ ਤੇ ਸ਼ਰੇਆਮ ਨਸ਼ਾ ਜਿਹੜਾ ਵਿਕ ਰਿਹਾ। ਜਿਹੜੀ ਆਮ ਆਦਮੀ ਪਾਰਟੀ ਇਸ ਨਾਅਰੇ ਦੇ ਤਹਿਤ ਆਈ ਸੀ, ਅੱਜ ਉਹ ਨਸ਼ਾ ਵਿਕਾਉਣ ਦਾ ਪੂਰਾ ਕੰਮ ਕਰ ਰਹੀ ਆ ਤੇ ਸਾਡੀ ਪੁਲਿਸ ਲਾਚਾਰ ਮਹਿਸੂਸ ਕਰਦੀ ਆ ਤੇ ਇਸੇ ਤਰੀਕੇ ਦੇ ਨਾਲ ਲੋਕਾਂ ਦੇ ਘਰ ਲੁੱਟੇ ਜਾ ਰਹੇ ਆ, ਰਾਹ ਜਾਂਦਿਆਂ ਦੀਆਂ ਲੁੱਟਾਂ ਖੋਹਾਂ ਹੁੰਦੀਆਂ, ਲਾਅ ਐਂਡ ਆਰਡਰ ਦੀ ਸਮੱਸਿਆ। ਅੱਗੇ ਥਾਣੇ ਕਾਂਗਰਸ ਵੇਲੇ, ਅਕਾਲੀਆਂ ਵੇਲੇ ਹੁੰਦੇ ਸੀ ਵੀ ਡੀਐਸਪੀ, ਐਸਡੀਐਮ, ਐਮਐਲਏ ਦੇ ਮੁਤਾਬਕ ਕੰਮ ਕਰਦਾ। ਅੱਜ ਵੀ ਉਸੇ ਤਰੀਕੇ ਦੇ ਨਾਲ ਕੰਮ ਕਰਕੇ ਜਿਹੜੇ ਲੋਕਾਂ ਦੇ ਅਸਲੀ ਮੁੱਦੇ ਆ, ਐਫਆਈਆਰ ਦਰਜ ਕਰਨ ਤੋਂ ਵੀ ਲੋਕਾਂ ਦੀ ਨਾਂਹ ਕੀਤੀ ਜਾਂਦੀ ਆ। ਤੇ ਇਸ ਵੇਲੇ ਜਿਹੜੇ ਬਹੁਤ ਸਾਰੇ ਲੋਕਾਂ ਦੇ ਮੁੱਦੇ ਆ ਉਹਨਾਂ ਨੂੰ ਲੈ ਕੇ ਵੀ ਅਮਨ ਕਾਨੂੰਨ ਦੀ ਹਾਲਤ ਸੁਧਾਰੀ ਜਾਵੇ, ਨਸ਼ਿਆਂ ਤੇ ਰੋਕ ਲੱਗੇ, ਲੁੱਟਾਂ ਖੋਹਾਂ ਬੰਦ ਹੋਣ ਤੇ ਜਿਹੜੇ ਆਮ ਲੋਕਾਂ ਨਾਲ ਧੱਕਾ ਹੋ ਰਿਹਾ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਬਹੁਤ ਸਾਰੇ ਪਰਚੇ ਇਦਾਂ ਦੇ ਆ ਜਿਹੜੇ ਲੋਕਾਂ ਤੇ ਨਜਾਇਜ਼ ਆ ਤੇ ਬਹੁਤ ਸਾਰੇ ਪਰਚੇ ਇਦਾਂ ਦੇ ਆ ਜਿਹੜੇ ਦਰਜ ਕਰਨੇ ਬਣਦੇ ਆ ਵੀ ਲੋਕਾਂ ਨੂੰ ਵੱਢਿਆ ਵੀ ਗਿਆ, ਕੁੱਟਿਆ ਵੀ ਗਿਆ ਤੇ ਉਹਨਾਂ ਨੂੰ ਜਿਹੜਾ ਇਨਸਾਫ ਨਹੀਂ ਦਿੱਤਾ ਜਾ ਰਿਹਾ। ਲੋਕਾਂ ਦੇ ਜ਼ਮੀਨਾਂ ਦੇ ਬਹੁਤ ਸਾਰੇ ਕੇਸ ਇਦਾਂ ਦੇ ਆ। ਤਾਂ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਨੀ ਚਾਹੁੰਦੇ ਤੁਹਾਡੇ ਰਾਹੀਂ ਵੀ ਜਿਹੜਾ 2 ਸਤੰਬਰ ਨੂੰ ਧਰਨਾ ਲੱਗਣਾ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀਆਂ ਜ਼ਿਆਦਤੀਆਂ ਦੇ ਖਿਲਾਫ ਤੇ ਜਿਹੜਾ ਸਰਕਾਰ ਆ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਿਹੜੀ ਧੱਕੇਸ਼ਾਹੀਆਂ ਕਰ ਰਹੀ ਆ, ਰੇਤਾ ਬੱਜਰੀ ਉਸੇ ਤਰ੍ਹਾਂ ਵਿਕ ਰਿਹਾ, ਨਸ਼ੇ ਉਸੇ ਤਰੀਕੇ ਨਾਲ ਵਿਕ ਰਹੇ ਆ, ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਉਹਦੇ ਲਈ ਇਹ ਧਰਨਾ 2 ਸਤੰਬਰ ਨੂੰ ਜਿਹੜਾ ਲਾਇਆ ਗਿਆ।
2 ਸਤੰਬਰ ਨੂੰ ਧਰਨਾ ਲੱਗੇਗਾ, ਕਿੰਨਾ ਸਮਾਂ ਜਾਰੀ ਰਹੇਗਾ ਜੀ?
ਹਾਂਜੀ।
ਕਿੰਨਾ ਸਮਾਂ ਜਾਰੀ ਰਹੇਗਾ ਧਰਨਾ ਜਿਹੜਾ?
ਧਰਨਾ ਅਸੀਂ ਪਹਿਲਾਂ ਵੀ ਸਦਰ ਥਾਣੇ ਲਾਇਆ ਸੀ। ਉਦਣ ਲਾ ਕੇ ਸਾਡੇ ਕੋਲ ਜਿਹੜਾ ਉੱਚ ਅਧਿਕਾਰੀ ਆਏ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਨਸਾਫ ਦਿੱਤਾ ਜਾਊਗਾ, ਪਰ ਉਹਦੇ ਮੁਤਾਬਕ ਉਹ ਪੂਰੇ ਨਹੀਂ ਉਤਰੇ ਤੇ ਇਸ ਵਾਰ ਜਿਹੜਾ ਧਰਨਾ ਆ ਉਹ ਅਣਮਿੱਥੇ ਸਮੇਂ ਦਾ ਹੋਊਗਾ, ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਬੈਠਾਂਗੇ।